ਅਸੀਂ ਨਹੀਂ ਫਸ ਸਕਦੇ ਸਿੱਖੀ ਕਰਾਂਗੇ ਬੜੀ ਗੱਲ ਉਹ ਸਰਕਾਰ ਤੁਹਾਡੇ ਨਾਲਿਆ ਕੋਈ ਰੱਖ ਆਪਾਂ ਦੋ ਤਿੰਨ ਦਿਨ ਚ ਇਤਨ ਬੋਧਾ ਲੱਗ ਜੂ ਦੁਸ਼ੀਰ ਫਰ ਲੰਦੇ ਰੇ ਰੇ ਕੋਈ ਜਿੱਤ ਨਹੀਂ ਕੇ ਨੂੰ ਸਜਾਵ ਦੇ ਵਿੱਚ ਐਦਾ ਸ਼ਰੀਆਂ ਗੁੰਡਾ ਗੱਦੀ ਕਰਕੇ ਅੱਜ ਨਹੀਂ ਦੇਵਾਂਗੇ ਸਾਡੇ ਨਾਲ ਕੋਈ ਕੁਝ ਖਾਲ ਉਪਰ ਆਪਣਾ ਬੱਚੇ ਦਾ ਕਾਰਪੋਰਲ ਸਾਜ ਦੇ ਬਖਤੈਰੀ ਸੋਹਣੇ ਬਸੂ ਤੇ ਵੀ ਨੂੰ ਮੌਲਾਗ੍ਰਾਮ ਤਾਂ ਦੇ ਰੱਖਦੇ ਫਿਰਦੇ ਇਹਨਾਂ ਨੂੰ ਬਸੂ ਚੋਣਾਂ ਲੱਗੀਆਂ ਅੱਜ ਹੱਥ ਫੋਕੋ ਦਾ ਕੋਈ ਮਾਤਾ ਜੀ ਅੱਜ ਤੁਹਾਡੇ ਪੋਲ ਤੁਹਾਡੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਮ ਆਦਮੀ ਪਾਰਟੀ ਦੇ ਹਲਕਾ ਵ代ਕ ਜਿਹੜੇ ਨੇ ਉਹ ਪਹੁੰਚੇ ਸੀ ਕੀ ਅਸ਼ਵਾਸ਼ਣ ਦਵਾਵੇਗੇ ਨਾ ਜਾਂਦਾ ਮੇਰੇ ਪੁੱਤ ਦੇ ਕੋਈ ਲਗਤ ਬਾਜੀ ਨਹੀਂ ਮੇਰੇ ਰਾਜੇ ਦੀ ਕੱਲ ਕੱਲ ਕਿਨੇ ਕੋਈ ਗਏ ਤੁਕਰੋ ਅਰਸੋਂ ਗਏ ਰਾਤ 9:00 ਵਜੇ ਅਰਸੋਂ ਭੜੀ ਦਾ 9:00 ਵਜੇ ਗਏ ਤੇਰੇ ਤੇ ਬਹਿ ਗਏ ਚੋਲ ਖਾ ਕੇ ਗਏ ਮੇਰੇ ਪੁੱਤ ਮਮਾ ਤੂੰ ਡਾਂਸਰ ਨਹੀਂ ਲਾਣੀ ਮੇਰੀ ਮੱਕਰਾ ਨਹੀਂ ਮੈਂ ਤੇਰੀ ਡਾਂਸਰ ਨਹੀਂ ਬਤਲਾਉਂਦੀ ਮਮਾ ਮੈਂ ਤੇਰੇ ਗੋਲੀਆਂ ਮੇਰਾ ਮਰਜਾ ਮੇਰਾ ਸੋਨਾ ਵਰਗਾ ਮੇਰੀ ਕਮਾਈ ਗਾਣ ਕਰੇ ਆਹ ਕਰਵਾਣੀ ਆ ਤੁਹਾਨੂੰ ਬੋਲ ਆਹ ਕਰਵਾਣੀ ਦੇ ਕਰੇ ਨੇ ਬੇ ਵਿਚਾਰੇ ਇਹ ਹਾਂਜੀ ਅੱਜ ਆਮ ਆਦਮੀ ਪਾਰਟੀ ਦੇ ਹਲਕਾ ਵਾ ਦਾ ਇੱਕ ਸਰਦਾਰ ਕੁਲਦੀਪ ਸਿੰਘ ਢਾਲੀਵਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਹੀ ਕੀ ਆਸ਼ਵਾਸ਼ਣ ਦਿਵਾ ਕੇ ਗਏ ਨੇ ਉਹ ਜਿਹੜਾ ਉਹ ਗੋਗੋ ਕੇ ਗਿਆ ਵੀ ਮਤਲਬ ਜਿੱਦਾਂ ਉਹ ਚਲੋ ਕੋਈ ਲਗਤਵਾਜੀ ਨਹੀਂ ਸੀ ਇਹਨਾਂ ਦੀ ਜਿਹੜਾ ਕਤਲ ਹੋਇਆ ਨਾ ਕੋਈ ਲਾਕਡਰ ਨਹੀਂ ਸੀ ਇਹਨਾਂ ਦੀ ਚਲੋ ਆਪਣਾ ਕੰਮ ਕਰਦੇ ਸੀਗੇ ਬਸਾਂ ਦਾ ਕੰਮ ਕਰਦੇ ਸੀਗੇ ਤੇ ਆਪਣੀ ਦਿਹਾੜੀ ਲਾਉਂਦੇ ਸੀ ਆਪਣੇ ਘਰ ਜਾਂਦੇ ਸੀ ਫਟੇ ਕਰ ਰਹਿਸ਼ ਕੀਤੀ ਇਹਨਾਂ ਨੇ ਕੋਈ ਗੱਲ ਨਹੀਂ ਇਹਦੇ ਕੋਲ ਗੱਲਬਾਤ ਹੁੰਦੀ ਤੇ ਰਾਤ ਦਿਨ ਰਾਤ ਆਉਣਾ ਜਾਣਾ ਨਾ ਜੇ ਉਹ ਜੇਦੀ ਲਗਦਾ ਰਾਤ ਨੂੰ ਜਾਂਦੇ ਸਫਰ ਹੀ ਨਹੀਂ ਕਰਦਾ ਇਪ ਕੋਪੀ ਨਹੀਂ ਹੋ ਜਾ ਵੀ ਮਤਲਬ ਇਹਦਾ ਕੋਈ ਲਾਗ ਡਾਟਾ ਜਾਂ ਕਿਸੇ ਨੇ ਮੈਨੂੰ ਗੋਲੀਆਂ ਮਾਰ ਦੇਣੀਆਂ ਨਾ ਇਹ ਕੋਪ ਬਸਟਾਂ ਦੇ ਵਿੱਚ ਘੁੰਮ ਰਹੇ ਸੀਗੇ ਪੌਣੇ 10 ਵਜੇ ਦੀ ਗੱਲ ਹੈ ਗੱਲ 9 9:50 ਦੀ ਤੇ ਦੋ ਜਣੇ ਆ ਕੇ ਤੇ ਉਹਨੂੰ ਗੋਲੀਆਂ ਮਾਰ ਗਏ ਸਮੇਂ ਲੱਗੀ ਵੀ ਬਣਿਆਗੀ ਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ ਅਸੀਂ ਤੁਹਾਨੂੰ ਵਿਸ਼ਵਾਸ ਦਿਉਨੇ ਆ ਤੁਹਾਨੂੰ ਇਨਸਾਫ ਮਿਲੂਗਾ ਤੇ ਬਾਕੀ ਉਹਨਾਂ ਨੇ ਕਿਹਾ ਵੀ ਕੋਈ ਤਾਰਦੇ ਤੁਹਾਡੇ ਕਮੌਨ ਵਾਲਾ ਨੇ ਇਹਨੂੰ ਪੁੱਛਿਆ ਵੀ ਮਲੇ ਕਿਹਾ ਵੀ ਅੰਗਣਵਾਲੀ ਦੇ ਕੱਚੇ ਤੌਰ ਤੇ ਉਹਨਾਂ ਦੀ ਵਾਈਫ ਉਹਨਾਂ ਨੂੰ ਪੱਕਾ ਕੀਤਾ ਜਾਊ ਕਹਿੰਦੇ ਪੱਕਾ ਕਰ ਦਾਂਗੇ ਹੁਣ ਤੁਸੀਂ ਕੀ ਡਿਮਾਂਡ ਕਰਦੇ ਹੋ ਸਰਕਾਰ ਕੋਲ ਇਸ ਬਾਰੇ ਸਰਕਾਰ ਕੋਲ ਉਹਨਾਂ ਕੀ ਡਿਮਾਂਡ ਕਰਨੀ ਆ ਉਹ ਉਹਨਾਂ ਨੇ ਕਾਰਵਾਈ ਕਰਾਉਣੀ ਆ ਜੀ ਹੁਣ ਚਲੋ ਸਰਕਾਰ ਤੇ ਕਰਾਉਗੀ ਬਾਕੀ ਇਹ ਵੀ ਸਾਡੇ ਰੋਜੀ ਰੋਟੀ ਦਾ ਸਾਧਨ ਕੋਈ ਬਣਾਉਣਾ ਚਾਹੀਦਾ ਅਸੀਂ ਤੇ ਇਹ ਕਹਿੰਦੇ ਆ ਵੀ ਚਲੋ ਬੱਚੇ ਆ ਤਿੰਨ ਬੱਚੇ ਆ ਪੰਜ ਜੀ ਘਰ ਦੇ ਖਾਨ ਵਾਲੇ ਆ ਜੀ ਤੁਹਾਨੂੰ ਪਤਾ ਵੀ ਮੰਗਾਈ ਬੜੀ ਆ ਜੀ ਕੋਈ ਸਾਧਨ ਹੋਰ ਚਲੋ ਕਿਸੇ ਨੂੰ ਕੋਈ ਨੌਕਰੀ ਪੱਕੀ ਦਿੱਤੀ ਜਾਵੇ ਇਹਦੀ ਗੱਲ ਜੀ ਤੇ ਮੰਗ ਕਹਿੰਦੇ ਆ ਸਰਕਾਰ ਨੂੰ ਜੀ ਠੀਕ ਹੈ ਜੀ ਦੋਸਾਂਝਾ ਕੀਤਾ ਗਿਆ ਕੀ ਕਹਿਣਾ ਚਾਹੋਗੇ ਜੀ ਬੀਤੇ ਕੱਲ ਤੁਹਾਨੂੰ ਸਭ ਨੂੰ ਪਤਾ ਕਿ ਬੱਸ ਸਟੈਂਡ ਦੇ ਉੱਤੇ ਬੜੀ ਅਨਸਕਾਨੀ ਘਟਨਾ ਵਾਪਰੀ ਸਮਾਜ ਬਦਲ ਦੀ ਅਨਸਰਾਂ ਦੇ ਗੁੰਡਿਆਂ ਨੇ ਇਸ ਪਿੰਡ ਦਾ ਨੌਜਵਾਨ ਮੱਖਣ ਸਿੰਘ ਜਿਹੜਾ ਬੱਸਾਂ ਠੇਕੇ ਤੇ ਲੈ ਕੇ ਆਪਣਾ ਪਰਦਾਰ ਪਾ ਦਿਆ ਸੀਗਾ ਉਹਦੀ ਹੱਤਿਆ ਕਰਦੀ ਅਸੀਂ ਅਫਸੋਸ ਕਰਨਾ ਹੈ ਮਾਤਾ ਜੀ ਨੂੰ ਮਿਲ ਲੈ ਮੈਂ ਉਤਪਲਬੀਤ ਸਿੰਘ ਗੇਲੂਨੀ ਜਿਹੜੇ ਹਲਕਾਂ ਚ ਆਦਿ ਨੇ ਮਜੀਠੇ ਦੇ ਐਕਚੁਅਲੀ ਜਿਹੜੀ ਇਹ ਘਟਨਾ ਹੋਈ ਹੈ ਇਹਦੇ ਵਿੱਚ ਜਿਹੜੇ ਬੰਦੇ ਦੋਸ਼ੀ ਨੇ ਮੇਰੀ ਪੁਲਿਸ ਅਫਸਰ ਨਾਲ ਗੱਲ ਹੋਈ ਹੈ ਮ ਸਰ ਵੀ ਮਜੀਠੇ ਵੀ ਗੱਲ ਹੋਈ ਹੈ ਨਵੇਂ ਐਸਐਸਪੀ ਸਾਹਿਬ ਆਏ ਮੇਰਾ ਖਿਆਲ ਲਿਆ ਇੱਕ ਅੱਦੇ ਦਿਨ ਚ ਪਰਮਾਤਮਾ ਕਿਰਪਾ ਕਰੂਗਾ ਸਾਡੀ ਪੁਲਿਸ ਜਿਹੜੀ ਹੈ ਨਾ ਦੋਚੇਨ ਫੜ ਦੇ ਵਿੱਚ ਕਾਮਯਾਬ ਹੋ ਜੂਗੀ ਮਾਤਾ ਨੂੰ ਵਿਸ਼ਵਾਸ ਦਿਵਾਇਆ ਸਰਕਾਰ ਵੱਲੋਂ ਕਿ ਸਰਕਾਰ ਤੁਹਾਡੇ ਨਾਲ ਹੈ ਉਹਨਾਂ ਦੇ ਬੱਚਿਆਂ ਨੂੰ ਮਿਲੇ ਉਹਨਾਂ ਦੀ ਪਤਨੀ ਨੂੰ ਮਿਲੇ ਹਰ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਸਮਾਜ ਵਿਰੋਧੀ ਤੱਤ ਨੇ ਜਿਹੜੇ ਗੁੰਡੇ ਜਿਹੜੇ ਆਪਣੇ ਆਪ ਨੂੰ ਗੈਂਗਸਟਰ ਕਹਿੰਦੇ ਆ ਇਹ ਜ਼ਿਆਦਾਤਰ ਪੰਜਾਬ ਦੇ ਵਿੱਚ ਜ਼ਿਆਦਾ ਸਮਾਂ ਨਹੀਂ ਹੁਣ ਇਨਾਂ ਦੀਆਂ ਕਾਰਵਾਈਆਂ ਜਿਹੜੀਆਂ ਬੰਦ ਹੋ ਜਾਣਗੀਆਂ ਸਰਕਾਰ ਇਸ ਚੀਜ਼ ਨੂੰ ਬੜਾ ਸੀਰੀਅਸ ਲੈ ਰਹੀ ਹੈ ਪਹਿਲਾਂ ਵੀ ਸੀਰੀਅਸ ਲੈ ਰਹੀ ਹੈ ਪਰ ਬਹੁਤ ਸੀਰੀਅਸ ਇੱਥੇ ਲੱਗ ਰਿਹਾ ਹੈ ਸਰਕਾਰ ਨੇ ਲਿਆ ਉਹ ਅਸੀਂ ਜਲਦੀ ਜਿਹੜੇ ਜਿਹੜੇ ਕਾਤਲ ਨੇ ਉਹਨਾਂ ਨੂੰ ਸਲੱਖਾਂ ਦੇ ਪਿੱਛੇ ਜਿਹੜਾ ਭੇਜ ਦਾਂਗੇ ਦੋ ਤਿੰਨ ਦਿਨ ਦੇ ਵਿੱਚ ਹੀ ਭੇਜ ਦਾਂਗੇ ਸਾਨੂੰ ਜੋ ਕੁਝ ਤਾਲੀਵਾਲ ਸਾਹਿਬ ਆਏ ਦਿਨ ਹੀ ਫਰੋਤੀਆਂ ਦੀ ਕਾਲ ਤੇ ਗੋਲੀਆਂ ਚੱਲਣ ਦੀ ਵਾਰਦਾਤ ਜਿਹੜੀ ਆ ਸਾਹਮਣੇ ਆ ਰਹੀ ਆ ਕਿ ਸਰਕਾਰ ਜਿਹੜੀ ਆ ਇਹਨਾਂ ਦੇ ਉੱਪਰ ਨੱਥ ਪਾਉਣ ਵਾਸਤੇ ਕਿਹੋ ਜਿਹੇ ਉਪਰਾਲੇ ਕਰ ਰਹੀ ਆ ਨਹੀਂ ਨਹੀਂ ਸਾਡੇ ਕੋਲ ਡਪੂਟਾਂ ਨੇ ਆਏ ਦਿਨ ਕੁਝ ਬੰਦੇ ਐਕਚੁਅਲੀ ਕਿਹਾ ਕਿ ਬਾਦਲੇ ਦੇਸ਼ਾਂ 'ਚ ਬੈਠੇ ਉਹ ਬਾਦਲੇ ਦੇਸ਼ਾਂ 'ਚ ਉਹ ਬੈਠੇ ਆਪਣਾ ਇਹ ਜਿਹੜਾ ਕੰਮ ਜਿਹੜੇ ਗਲਤ ਕੰਮ ਔਖਾ ਦੇ ਪਸ ਸਰਕਾਰ ਨੇ ਹਰ ਪੱਧਰ ਦੇ ਉੱਤੇ ਅਸੀਂ ਟੋਟਲੀ ਵਾਚ ਕਰ ਦੇ ਦਿੰਦੇ ਆਂ ਦੇਖਦੇ ਦੇ ਦਿੰਦੇ ਆ ਉਹ ਜਿੱਥੇ ਵੀ ਇਹ ਘਟਨਾ ਹੁੰਦੀ ਆ ਜਿੱਥੇ ਵੀ ਇਹ ਕੋਈ ਫਰੋਤੀ ਮੰਗਦਾ ਜਾਂ ਜੋ ਕੋਈ ਲੜਾਈ ਝਗੜੇ ਚੋਂ ਕੋਈ ਨਿੱਜੀ ਰੰਜਿਸ਼ ਕਈ ਨਿਕਲ ਆਉਂਦੀ ਆ ਸਰਕਾਰ ਜਿਹੜੀ ਆ ਕਿਸੇ ਨੂੰ ਇਹ ਇਜਾਜ਼ਤ ਨਹੀਂ ਦੇਊਗੀ ਕਿ ਪੰਜਾਬ ਦੇ ਵਿੱਚ ਕੋਈ ਬੰਦਾ ਫਰੋਤੀ ਮੰਗੇ ਜਾਂ ਫਰੋਤੀ ਕਰਕੇ ਕਿਸੇ ਦਾ ਕਤਲ ਕਰੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦਾ ਇਹ ਵਚਨਬੱਧਤਾ ਉਹ ਦੇਦੇ ਤੇ ਅਸੀਂ ਕੰਮ ਕਰਵੇ ਉਹਦੇ ਦੇ ਸਿੱਟੇ ਜਿਹੜੇ ਆ ਇਹਦੇ ਰਿਜ਼ਲਟ ਜਿਹੜੇ ਆ ਜਲਦੀ ਤੁਹਾਡੇ ਸਾਹਮਣੇ ਜਿਹੜੇ ਆ ਜਾਣ ਪਰਿਵਾਰ ਵੱਲੋਂ ਮੰਗ ਲਈ ਇਹ ਕੇਸ ਆ ਇਹ ਕੋਈ ਫਰੋਦੀ ਦਾ ਮਾਮਲਾ ਹੈ ਜਾਂ ਕੋਈ ਗੈਂਗਵਾਰ ਦਾ ਮੈਂ ਤੁਹਾਨੂੰ ਇੱਕ ਅੱਧੇ ਦਿਨ ਚ ਦੱਸ ਦੂੰਗਾ ਅਸੀਂ ਇੱਤੇ ਤਵਦੀਸ਼ ਕਰਦੇ ਅਸੀਂ ਕਈ ਪੱਖਾਂ ਤੋਂ ਸਾਡੇ ਪੁਲਿਸ ਅਫਸਰ ਲੱਗੇ ਆ ਅਜੇ ਇਹ ਗੱਲ ਕਹਿਣੀ ਸਮੇ ਤੋਂ ਪਹਿਲਾਂ ਪੜੇ ਕੁ ਦੋ ਦਿਨ ਚੀ ਤੁਹਾਨੂੰ ਬਦਲ ਪਰਿਵਾਰ ਵੱਲੋਂ ਮੰਗ ਕੀਤੀ ਗਈ ਹੈ ਕਿ ਘਰ ਦੇ ਵਿੱਚ ਕਮਾਈ ਦਾ ਸਾਧਨ ਕੋਈ ਨਹੀਂ ਰਿਹਾ ਤੇ ਜਿਹੜੀ ਉਹਨਾਂ ਦੇ ਵਾਈਫਾ ਉਹਨਾਂ ਨੂੰ ਆਂਗਣਵਾੜੀ ਦੇ ਵਿੱਚ ਪੱਕਿਆਂ ਕੀਤਾ ਜਾਵੇ ਨਹੀਂ ਨਹੀਂ ਉਹਨਾਂ ਦੀ ਜਿਹੜੀ ਪਤਨੀ ਹੈ ਪਹਿਲਾਂ ਵੀ ਆਂਗਣਵਾੜੀ ਚ ਕੰਮ ਕਰਦੇ ਆ ਤੇ ਮੈਂ ਸਾਡੇ ਨਾਲ ਹੀ ਤਲਵੀਰ ਸਿੰਘ ਗਿੱਲੋਂ ਨਹੀਂ ਆਇਆ ਇਹਨਾਂ ਦੀ ਡਿਊਟੀ ਲਾਤੀ ਆ ਉਹਨਾਂ ਦੀ ਪਤਨੀ ਨੂੰ ਜਿਹੜਾ ਪੱਕਾ ਜਿਹੜਾ ਆਪਾਂ ਆਂਗਣਵਾੜੀ ਦੇ ਵਿੱਚ ਜੋਬ ਦਵਾਵਾਂਗੇ ਉਹਨਾਂ ਦੀ ਬੱਚਿਆਂ ਦੀ ਜੇ ਪੜ੍ਹਾਈ ਲਈ ਉਹਨਾਂ ਨੂੰ ਕੋਈ ਲੋੜ ਪਊਗੀ ਉਹਦੇ ਲਈ ਕਰਾਂਗੇ ਇੱਕ ਪਤਾ ਕਰ ਲਿਓ ਕਿ ਮਾਤਾ ਦੀ ਪੈਨਸ਼ਨ ਵਗੈਰਾ ਲੱਗੀ ਹੈ ਕਿ ਨਹੀਂ ਜੇ ਮਾਤਾ ਦੀ ਪੈਨਸ਼ਨ ਵੀ ਮਾਤਾ ਦੀ ਪੈਨਸ਼ਨ ਹਾਂ ਜੇ ਮਾਤਾ ਦੀ ਪੈਨਸ਼ਨ ਨਹੀਂ ਲੱਗੀ ਮਾਤਾ ਦੀ ਪੈਨਸ਼ਨ ਹੀ ਲਵਾ ਕੇ ਦਾਂਗੇ ਜੋ ਪਰਿਵਾਰ ਕਹੂਗਾ ਪਰਿਵਾਰ ਦੀ ਮਤ ਕਰਾਂਗੇ ਜੀ ਕੋਈ ਇਦਾਂ ਦੀ ਠੀਕ ਆ